ਦੇ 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 ਦਰਸ਼ਨ ਨਾ ਦੇਰ ਕਰੀ ਮਾਂ, ਆ ਗਿਆ ਮੈਂ ਆ ਗਿਆ ਤੂੰ ਦੇਰ ਕਰੀ ਮਾਂ, ਆ ਗਿਆ ਮੈਂ ਆ ਗਿਆ ਤੂੰ ਦੇਰ ਕਰੀ ਮਾਂ। ਦੇ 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 ਦਰਸ਼ਨ ਨਾ ਦੇਰ ਕਰੀ ਮਾਂ, ਦੇ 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 ਦਰਸ਼ਨ ਨਾ ਦੇਰ ਕਰੀ ਮਾਂ, ਆ ਗਿਆ ਮੈਂ ਆ ਗਿਆ ਤੂੰ ਦੇਰ ਕਰੀ ਮਾਂ, ਆ ਗਿਆ ਮੈਂ ਆ ਗਿਆ ਤੂੰ ਦੇਰ ਕਰੀ ਮਾਂ। ਕਰੀ ਮੇਰ ਮਾਏ, ਕਰੀ ਮੇਰ ਮਾਏ, ਕਰੀ ਮੇਰ ਮਾਏ, ਕਰੀ ਮੇਰ ਮਾਏ। ਆ ਗਿਆ ਮੈਂ ਆ ਗਿਆ ਤੂੰ ਮੇਰ ਕਰੀ ਮਾਂ, ਆ ਗਿਆ ਮੈਂ ਆ ਗਿਆ ਤੂੰ ਮੇਰ ਕਰੀ ਮਾਂ, ਆ ਗਿਆ ਮੈਂ ਆ ਗਿਆ ਤੂੰ ਮੇਰ ਕਰੀ ਮਾਂ। ਕਿਉਂਕਿ ਹਾਜ਼ਰੀ ਸਾਰਿਆਂ ਦੀ ਪ੍ਰਵਾਨ ਹੋਣੀ ਬਹੁਤ ਜ਼ਰੂਰੀ ਹੈ। ਸਮੂਹ ਸੰਗਤ ਬੈਠੀ ਹੈ ਤੇ ਇਸ ਕਰਕੇ ਸਾਰਿਆਂ ਨੇ ਹਾਜ਼ਰੀ ਦੇਣੀ ਹੈ, ਕਿਉਂਕਿ ਜਿਹੜਾ ਆ ਵੇਲਾ ਹੋ ਗਿਆ ਉਹ ਭਰਪੂਰ ਨੀਂਦ ਦਾ ਟਾਈਮ ਹੋ ਗਿਆ, ਨੀਂਦ ਦਾ ਵੇਲਾ ਹੋ ਗਿਆ। ਮੈਂ ਦੇਖ ਰਿਹਾ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਹੌਲੀ ਹੌਲੀ ਥਾਂ ਬਣਾ ਬਣਾ ਕੇ ਤੇ ਸੋ ਰਹੀਆਂ ਨੇ, ਪਰ ਸੋਣਾ ਨਹੀਂ, ਅੱਜ ਪੰਡਾਲ 'ਚ ਜਾਗਣਾ ਹੈ। ਜਾਗਣ ਦਾ ਨਾਂ ਜਗਰਾਤਾ, ਕਿਉਂਕਿ ਜਾਗ ਕੇ ਮਾਂ ਦਾ ਗੁਣ ਗਾਇਨ ਕਰਨਾ ਫਿਰ ਜਗਰਾਤਾ ਹੈ। ਜੇ ਇੱਥੇ ਆ ਕੇ ਵੀ ਸੋ ਗਏ ਫਿਰ ਕੁਝ ਨਹੀਂ ਪੱਲੇ ਪੈਣਾ। ਇਸ ਕਰਕੇ ਇੱਕ ਅਰਦਾਸ, ਇੱਕ ਬੇਨਤੀ, ਇੱਕ ਜੋਦੜੀ ਸਾਰੀ ਸੰਗਤ ਕਰੂਗੀ ਮੇਰੇ ਨਾਲ, ਕਿਉਂਕਿ ਮੈਂ ਦੇਖਣਾ ਹੈ ਮਾਂ ਲਈ ਤੁਹਾਡੀ ਕਿੰਨੀ ਸ਼ਰਧਾ ਹੈ। ਇੱਕ ਮਿੰਟ ਲਈ ਆਪਣੀਆਂ ਗੱਲਾਂ ਬੰਦ ਬੰਦ ਕਰਿਓ ਜ਼ਰਾ ਸਾਹਿਬ। ਹਾਂ, ਹੁਣ ਮੈਂ ਇਹਨਾਂ ਕਹੂੰਗਾ ਕਿ ਸਾਰੀ ਸੰਗਤ ਮੇਰੇ ਨਾਲ ਇੱਕ ਅਰਦਾਸ, ਇੱਕ ਬੇਨਤੀ, ਇੱਕ ਜੋਦੜੀ ਮਾਂ ਦੇ ਚਰਨਾਂ 'ਚ ਅਸੀਂ ਸਾਰੇ ਕਰਾਂਗੇ। ਉਹਦੇ ਲਈ ਤੁਹਾਡੀ ਸ਼ਰਧਾ ਪਰਖੀ ਜਾਣੀ ਹੈ। ਉਹ ਕਿਵੇਂ? ਕਿ ਬਿਨਾਂ ਬੋਲਿਆਂ ਆਪਣੀ ਆਪਣੀ ਜਗ੍ਹਾ ਤੇ ਖੜੇ ਹੋਵੋ, ਇੱਕ ਅਰਦਾਸ ਕਰੀਏ। ਬਿਨਾਂ ਬੋਲਿਆਂ ਆਪਣੀ ਆਪਣੀ ਜਗ੍ਹਾ ਤੇ ਖੜੇ ਹੋਵੋ, ਮੈਂ ਦੇਖੂੰਗਾ। ਇੱਕ ਮਿੰਟ ਵਿੱਚ ਚੁੱਪ। ਬਿਨਾਂ ਬੋਲਣ ਦਾ ਮਤਲਬ ਉਹ ਨਹੀਂ ਹੁੰਦਾ ਜੀ।
ਬਿਲਕੁਲ, ਹਾਂ, ਕਮਾਲ ਹੈ। ਬਹੁਤ ਘੱਟ ਜਾਗਰਣ ਵਿੱਚ ਐਵੇਂ ਹੁੰਦਾ ਹੈ ਕਿ ਸੰਗਤ ਨੂੰ ਇੱਕ ਬੇਨਤੀ ਕੀਤੀ ਜਾਵੇ ਤੇ ਇੱਕਦਮ ਪ੍ਰਵਾਨ ਹੋ ਜਾਏ, ਉਹ ਵੀ ਇਸ ਤਰੀਕੇ। ਹੁਣ ਆ ਜਿਹੜੀ ਅਰਦਾਸ ਕਰਨੀ ਹੈ ਨਾ, ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਹੈ ਉਹਨਾਂ ਨੂੰ ਮਾਫੀ ਹੈ ਭਾਈ, ਤੇ ਹੁਣ ਥੱਲੇ ਚੁੱਕ ਕੇ ਬੱਚੇ ਨਾਲ ਗੋਦੀ ਲੈ ਲਿਓ ਕਿ ਖੜਨਾ ਪੈਣਾ ਹੈ। ਹਾਂ, ਜਿਨ੍ਹਾਂ ਕੋਲ ਨਹੀਂ ਉਹ ਜ਼ਰੂਰ ਖੜੇ ਹੋਵੋ। ਸਵੇਰ ਦਾ ਵੇਲਾ ਹੋ ਰਿਹਾ ਹੈ, ਤੜਕਸਾਰ ਹੋ ਰਿਹਾ ਹੈ, ਇਸ ਵੇਲੇ ਦਾ ਨਾਮ ਲਿਆ ਹੈ ਬਹੁਤ ਛੇਤੀ ਪ੍ਰਵਾਨ ਹੁੰਦਾ ਹੈ, ਪਰ ਬਸ਼ਰਤੇ ਕਿ ਬੰਦਾ ਸੱਚੇ ਦਿਲੋਂ ਇੱਕ ਵਾਰੀ ਇੰਨੇ ਪੰਜ ਸੱਤ ਦਸਾਂ ਘੰਟਿਆਂ ਦੇ ਵਿੱਚ ਇੱਕ ਮਿੰਟ ਇੱਕ ਸਕਿੰਟ ਸੱਚੇ ਦਿਲੋਂ ਮਾਂ ਦੇ ਚਰਨਾਂ ਦਾ ਧਿਆਨ ਧਰ ਕੇ ਇੱਕ ਵਾਰੀ ਉਹਦਾ ਨਾਮ ਲਿਆ ਜਾਵੇ ਤੇ ਹਾਜ਼ਰੀ ਪ੍ਰਵਾਨ ਹੋ ਜਾਣੀ ਹੈ, ਤੇ ਤੁਹਾਡੇ ਸਾਰਿਆਂ ਦੇ ਪੈਰਾਂ ਪਿੱਛੇ ਮੇਰੀ ਹਾਜ਼ਰੀ ਪ੍ਰਵਾਨ ਹੋਣੀ ਹੈ। ਇਸ ਕਰਕੇ ਮਾਂ ਨੂੰ ਕਰਾਂਗੇ ਯਾਦ ਤੇ ਨਾਲ ਇੱਕ ਕੰਮ ਹੋਰ ਕਰਾਂਗੇ ਜਿਹਦੇ ਨਾਲ ਨੀਂਦ ਭੱਜਣੀ ਹੈ, ਜਿਹਦੇ ਨਾਲ ਤਿੰਨ ਮਿੰਟ ਤੋਂ ਬਾਅਦ ਤੁਹਾਨੂੰ ਨੀਂਦ ਨਹੀਂ ਆ ਸਕਦੀ, ਉਬਾਸੀਆਂ ਨਹੀਂ ਆ ਸਕਦੀਆਂ, ਚਾਹ ਪੀਓ ਚਾਹੇ ਨਾ ਪੀਓ, ਹਾਲੇ ਵੀ ਅੱਧੀ ਸੰਗਤ ਉਬਾਸੀਆਂ ਮਾਰ ਰਹੀ ਹੈ। ਇਹ ਮੇਰਾ ਵਾਅਦਾ ਹੈ, ਜਿੰਨੇ ਪ੍ਰਬੰਧਕ ਖੜੇ ਹੈ ਸਾਰਿਆਂ ਨੂੰ ਕਹਿ ਰਿਹਾ ਹੈ, ਚਾਹ ਤੋਂ ਬਿਨਾਂ ਹਰ ਬੰਦਾ ਚੁਸਤ ਦਿਸੂਗਾ, ਭਾਵੇਂ ਇਹ ਤੋਂ ਬਾਅਦ ਸੱਤ ਘੰਟੇ ਹੋਰ ਇਸੇ ਤਰ੍ਹਾਂ ਮਾਂ ਦਾ ਜਾਗਰਣ ਚੱਲੀ ਜਾਵੇ। ਪਰ ਕਰਨਾ ਕੀ ਪੈਣਾ? ਦੋਵੇਂ ਹੱਥ ਉੱਤੇ ਚੁੱਕੋ, ਦੋਵੇਂ ਹੱਥ ਉੱਤੇ ਬਿਲਕੁਲ ਸਿੱਧੇ। ਹਾਂ, ਇਹ ਸਿਰਫ ਇੱਕ ਮਿੰਟ ਲਈ ਯੋਗਾ ਹੋ ਰਿਹਾ ਹੈ, ਮਾਂ ਨੂੰ ਯਾਦ ਕਰ ਰਹੇ ਹਾਂ। ਇਹਨਾਂ ਦੁਨਿਆਵੀ ਅੱਖਾਂ ਨੇ ਹਾਲੇ ਤੱਕ ਮਾਂ ਦੇ ਦਰਸ਼ਨ ਨਹੀਂ ਕੀਤੇ, ਤੇ ਨਾਲ ਕਰਾਂਗੇ ਮਾਂ ਨੂੰ ਯਾਦ, ਤੇ ਦੋਵੇਂ ਹੱਥ ਇੱਕ ਦੂਸਰੇ ਨਾਲ ਟਕਰਾ ਕੇ ਤੇ ਮੇਰੇ ਨਾਲ ਸਾਰਿਆਂ ਨੇ ਕਹਿਣਾ ਹੈ ਕਿ ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਲਾਈਆਂ ਦੇਰੀਆਂ, ਬੋਲ ਕੇ, ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਲਾਈਆਂ ਦੇਰੀਆਂ। ਆ ਮੇਰੇ ਪ੍ਰਬੰਧਕ ਭਗਤ ਤੁਸੀਂ ਵੀ ਰੱਖ ਦਿਓ ਥੱਲੇ। ਹਾਂ, ਹੱਥ ਉੱਤੇ ਦਾਰਾ ਜੀ, ਹੱਥ ਉੱਤੇ, ਜਿਨ੍ਹਾਂ ਦੇ ਹੱਥ ਖਾਲੀ ਹੈ ਜਿਉਂਦੇ ਰਹੋ, ਹੱਥ ਉੱਤੇ ਚਾਹੀਦੇ ਹੈ, ਨਾਲ ਬੋਲ ਕੇ ਇੱਕ ਮਿੰਟ ਸਾਜ਼ ਜ਼ਰਾ ਤਾੜੀਆਂ ਦੇ ਨਾਲ ਆਵਾਜ਼ ਆਵੇ ਜ਼ਰਾ। ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਲਾਈਆਂ ਦੇਰੀਆਂ, ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਲਾਈਆਂ ਦੇਰੀਆਂ। ਮਾਂ ਤੇਰੇ ਭਗਤ ਪਿਆਰੇ ਤੇਰੇ ਲਾਉਣ ਜਕਾਰੇ, ਤੇਰੇ ਭਗਤ ਪਿਆਰੇ ਤੇਰੇ ਲਾਉਣ ਜਕਾਰੇ, ਤੇਰੀਆਂ ਕਰਨੀ ਉਡੀਕਾਂ ਟੁੱਟ ਨਾ ਜਾਣ ਪ੍ਰੀਤਾਂ, ਬੈਠੇ ਵਿੱਚ ਦਰਾਂ ਦੇ ਮਈਆ ਪਾ ਜਾ ਫੇਰੀਆਂ। ਕਿੱਥੇ ਕਿੱਥੇ ਲਾਈਆਂ ਦੇਰੀਆਂ ਤੂੰ, ਕਿੱਥੇ ਲਾਈਆਂ ਦੇਰੀਆਂ, ਬੋਲ ਕੇ ਲਾਈਆਂ ਦੇਰੀਆਂ ਤੂੰ, ਕਿੱਥੇ ਲਾਈਆਂ ਦੇਰੀਆਂ, ਤੂੰ ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਲਾਈਆਂ ਦੇਰੀਆਂ। ਹੱਥ ਥੱਲੇ ਆ ਗਏ, ਤੁਹਾਨੂੰ ਸਹੁੰ ਲੱਗੇ ਹੱਥ ਥੱਲੇ ਕਰੇ, ਉੱਤੇ ਕਰੋ ਜ਼ਰਾ ਸਿੱਧੇ।
ਹੁੰਦੇ ਰਹੋ। ਹਾਂ, ਤੇਰੇ ਭਗਤਾਂ ਤੇਰੇ ਨਾਂ ਦਾ ਜਗਰਾਤਾ ਕਰਵਾਇਆ,
ਜਗਰਾਤਾ ਕਰਵਾਇਆ ਮਈਆ, ਜਗਰਾਤਾ ਕਰਵਾਇਆ।
ਤੇਰੇ ਭਗਤਾਂ ਤੇਰੇ ਨਾਂ ਦਾ ਜਗਰਾਤਾ ਕਰਵਾਇਆ,
ਜਗਰਾਤਾ ਕਰਵਾਇਆ ਮਈਆ, ਜਗਰਾਤਾ ਕਰਵਾਇਆ।
ਰੀਝਾਂ ਦੇ ਨਾਲ ਕਿੰਨਾ ਸੋਹਣਾ ਤੇਰਾ ਭਵਨ ਸਜਾਇਆ,
ਤੇਰਾ ਭਵਨ ਸਜਾਇਆ ਮਈਆ, ਤੇਰਾ ਭਵਨ ਸਜਾਇਆ।
ਮਾਂ ਤੇਰੇ ਭਗਤ ਪਿਆਰੇ ਤੇਰੇ ਲਾਉਣ ਜਕਾਰੇ, ਤੇਰੀਆਂ ਕਰਨੀ ਉਡੀਕਾਂ ਟੁੱਟ ਨਾ ਜਾਣ ਪ੍ਰੀਤਾਂ, ਬੈਠੇ ਵਿੱਚ ਦਰਾਂ ਦੇ ਮਈਆ ਪਾ ਜਾ ਫੇਰੀਆਂ। ਕਿੱਥੇ ਆਈ ਬਈ ਆਈ ਜਗਰਾਤੇ ਵਾਲੀ ਰਾਤ, ਆਈ ਜੀ ਆਈ, ਤਾੜੀ ਮਾਰ ਕੇ ਆਈ ਜੀ ਆਈ ਜਗਰਾਤੇ ਵਾਲੀ ਰਾਤ।
ਆਈ ਤੇ ਆਈ ਜਗਰਾਤੇ ਵਾਲੀ ਰਾਤ।
ਮੇਰੀ ਗੱਲ ਦਾ ਸਿਰਫ ਦਸ ਕੁ ਸੈਕਿੰਡ ਦਾ ਅਸਰ ਹੁੰਦਾ ਹੈ। ਮਾਂ ਨੂੰ ਪਿਆਰ ਕਰਦੇ ਹੋ? ਮਾਂ ਨੂੰ ਪਿਆਰ ਕਰਦੇ ਹੋ? ਜੇ ਕਰਦੇ ਹੋ ਆਵਾਜ਼ ਆਵੇ। ਮਾਂ ਨੂੰ ਪਿਆਰ ਕਰਦੇ ਫਿਰ ਹੱਥ ਕਾਹਦੇ ਥੱਲੇ ਆ ਜਾਂਦੇ ਆ? ਇੰਨਾ ਹੀ ਪਿਆਰ ਹੈ ਹੱਥ ਤੇ। ਹਾਂ, ਇੱਕ ਵਾਰੀ ਹੱਥ ਉੱਤੇ ਕਰਕੇ ਸਾਰੀ ਸੰਗਤ ਮੇਰੇ ਨਾਲ ਬੋਲੂਗੀ। ਤੂੰ ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਲਾਈਆਂ ਦੇਰੀਆਂ, ਤੂੰ ਕਿੱਥੇ ਲਾਈਆਂ। ਮੇਰੇ ਮਿੱਕੀ ਭਾਜੀ, ਕਿਉਂਕਿ ਇਹਨਾਂ ਦੀ ਬਦੌਲਤ ਸਾਰੀ ਸੰਗਤ ਦੇ ਚਰਨਾਂ ਦੀ ਹਾਜ਼ਰੀ ਦੇ ਰਹੇ ਹੈ, ਕਿਉਂਕਿ ਮੇਰੇ ਵੱਡੇ ਵੀਰ ਨੇ, ਬਹੁਤ ਜ਼ਿਆਦਾ ਆਸ਼ੀਰਵਾਦ ਇਹਨਾਂ ਦਾ ਮੇਰੇ ਸਿਰ ਤੇ ਹੈ, ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਬਾਈ ਜੀ ਦਾ। ਤੇ ਹੁਣ ਬਾਈ ਜੀ ਆ ਜਾਓ ਇੱਥੇ ਚਮਕਾ ਲੈ ਕੇ ਆਓ। ਹੱਥ ਥੱਲੇ ਆ ਗਏ, ਓਏ ਹੋਏ। ਹੁਣ ਤੁਹਾਨੂੰ ਸਹੁੰ ਲੱਗੇ ਤੁਹਾਡੇ ਸਕੇ ਮਾਂ-ਬਾਪ ਦੀ, ਜਿਹੜਾ ਹੱਥ ਥੱਲੇ ਕਰੇ ਉੱਤੇ ਕਰੋ। ਕਿੱਥੇ ਲਾਈਆਂ ਦੇਰੀਆਂ, ਕਿੱਥੇ ਲਾਈਆਂ ਦੇਰੀਆਂ, ਬੋਲ ਕੇ, ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਲਾਈਆਂ ਦੇਰੀਆਂ ਮਾਂ। ਤੇਰੇ ਭਗਤ ਪਿਆਰੇ ਤੇਰੇ ਲਾਉਣ ਜਕਾਰੇ, ਤੇਰੀਆਂ ਕਰਨੀ ਉਡੀਕਾਂ ਟੁੱਟ ਨਾ ਜਾਣ ਪ੍ਰੀਤਾਂ, ਬੈਠੇ ਵਿੱਚ ਦਰਾਂ ਦੇ ਮਈਆ ਪਾ ਜਾ ਫੇਰੀਆਂ। ਕਿੱਥੇ ਲਾਈਆਂ ਦੇਰੀਆਂ ਤੂੰ, ਕਿੱਥੇ ਤੂੰ ਕਿੱਥੇ ਲਾਈਆਂ ਦੇਰੀਆਂ, ਤੂੰ ਕਿੱਥੇ ਲਾਈਆਂ ਦੇਰੀਆਂ। ਆ ਕੌਣ ਤੇਰੇ ਬਿਨ ਮੇਰਾ ਦਾਤੀਏ, ਕੌਣ ਤੇਰੇ ਬਿਨ ਮੇਰਾ, ਕੌਣ ਤੇਰੇ ਬਿਨ
ਮੇਰਾ ਦਾਤੀ, ਕੌਣ ਤੇਰੇ ਬਿਨ।
ਤਾੜੀ ਮਾਰ ਕੇ ਬੱਚਿਆਂ ਦੀ ਮਾਂ ਸੁਣ ਅਰਜ਼ੋਈ, ਹੱਥ ਤੇ ਤੇਰੇ ਬਾਝੋਂ ਹੋਰ ਨਾ ਕੋਈ। ਕੌਣ ਤੇਰੇ ਬਿਨ ਮੇਰਾ, ਕੌਣ ਤੇਰੇ ਬਿਨ, ਹੱਥ ਤੇਰੀ ਬੋਲ ਕੇ, ਕੌਣ ਤੇਰੇ ਬਿਨ ਮੇਰਾ ਦਾਤੀਏ, ਹਾਂ ਕੌਣ ਤੇਰੇ ਬਿਨ ਮੇਰਾ ਦਾਤੀਏ, ਕੌਣ ਤੇਰੇ ਬਿਨ ਮੇਰਾ।
ਕਿੱਥੇ ਲਾਈਆਂ ਦੇਰੀਆਂ, ਕਿੱਥੇ ਲਾਈਆਂ ਦੇ, ਕਿੱਥੇ ਲਾਈਆਂ ਦੇਰੀਆਂ, ਕਿੱਥੇ ਲਾਈਆਂ ਦੇ। ਆਵਾਜ਼ ਕਿੱਥੇ ਹੈ ਸੰਗਤ ਦੀ? ਹੱਥ ਉੱਤੇ ਕਰਕੇ ਜਰਾ ਆਵਾਜ਼ ਆਵੇ।
ਸੰਗ ਹਵਾਵਾਂ ਮੈਂ ਤਾਂ ਭਗਤਾ ਪਾਈਆਂ ਫੇਰੀਆਂ।
ਕਿੱਥੇ ਲਾਈਆਂ ਦੇਰੀਆਂ, ਕਿੱਥੇ ਲਾਈਆਂ ਦੇਰੀਆਂ, ਕਿੱਥੇ ਲਾਈਆਂ ਦੇਰੀਆਂ। ਮਾਂ ਤੇਰੇ ਭਗਤ ਪਿਆਰੇ, ਤੇਰੇ ਲਾਉਣ ਜਕਾਰੇ, ਤੇਰੇ ਭਗਤ ਪਿਆਰੇ, ਤੇਰੇ ਲਾਉਣ ਜਕਾਰੇ, ਤੇਰੀਆਂ ਕਰਨੀ ਉਡੀਕਾਂ, ਟੁੱਟ ਨਾ ਜਾਣ ਪ੍ਰੀਤਾਂ, ਬੈਠੇ ਵਿੱਚ ਦਰਾਂ ਦੇ ਮਈਆ ਪਾ ਜਾ ਫੇਰੀਆਂ। ਕਿੱਥੇ ਤੂੰ ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਤੂੰ ਕਿੱਥੇ ਲਾਈਆਂ ਦੇਰੀਆਂ? ਬੋਲ ਕੇ ਜੀ ਲਾਈਆਂ ਦੇਰੀਆਂ, ਤੂੰ ਕਿੱਥੇ ਲਾਈਆਂ ਦੇਰੀਆਂ ਮਾਂ, ਕਿੱਥੇ ਲਾਈਆਂ ਦੇਰੀਆਂ, ਤੂੰ ਕਿੱਥੇ ਲਾਈਆਂ ਦੇਰੀਆਂ, ਤੂੰ ਕਿੱਥੇ ਲਾਈਆਂ ਦੇਰੀਆਂ, ਕਿੱਥੇ ਲਾਈਆਂ ਦੇਰੀਆਂ, ਤੂੰ ਕਿੱਥੇ ਲਾਈਆਂ ਦੇਰੀਆਂ, ਤੂੰ ਕਿੱਥੇ ਲਾਈਆਂ ਦੇਰੀਆਂ। ਜੈ ਹੋ, ਜੈ ਹੋ, ਜੈ ਮਾਂ। ਤਾੜੀ ਮਾਰ ਕੇ ਸਾਰੀ ਸੰਗਤ ਜਿਉਂਦੇ ਰਹੋ। ਜੈ ਹੋ, ਜੈ ਹੋ, ਜੈ ਹੋ, ਜੈ ਹੋ। ਜੈ ਮਾਂ, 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 ਜੈ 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 ਮਾਂ, ਜੈ ਮਾਂ, ਜੈ ਮਾਂ, ਜੈ ਮਾਂ। ਜੈਕਾਰੇ ਮਾਂ ਸ਼ੇਰਾਂ ਵਾਲੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰੇ ਮਾਂ ਮੇਹਰਾਂ ਵਾਲੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ। ਸੋ ਸਮੂਹ ਸੰਗਤ ਨੂੰ ਮੇਰੀ ਉਸੇ ਤਰ੍ਹਾਂ ਫਿਰ ਬੇਨਤੀ ਹੈ ਕਿ ਜੇ ਵਾਕਈ ਮਾਂ ਦੇ ਚਰਨਾਂ ਨੂੰ ਪਿਆਰ ਕਰਦੇ ਹੋ, ਬਿਨਾਂ ਬੋਲਿਆ ਆਪਣੀ ਆਪਣੀ ਜਗ੍ਹਾ ਛੱਡ ਕੇ ਨਹੀਂ ਜਾਣਾ, ਉੱਥੇ ਬੈਠਣਾ ਹੈ ਜਿੱਥੇ ਜਿੱਥੇ ਖੜੇ ਹੋਏ ਹੋ। ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ, ਬਜਾਏ ਮਿਹਰਬਾਨੀ। ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੈ, ਬਹੁਤ ਜ਼ਿਆਦਾ ਰਿਣੀ ਹੈ। ਇੱਕ ਵਾਰੀ ਫੇਰ ਸਾਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਰਿਣੀ ਹੈ, ਸ਼ੁਕਰਗੁਜ਼ਾਰ ਹੈ, ਸ਼ੁਕਰਗੁਜ਼ਾਰ ਹੈ ਮੇਰੇ ਬਹੁਤ ਪਿਆਰੇ ਵੱਡੇ ਵੀਰ ਅੰਮ੍ਰਿਤ ਜੀ, ਉਹਨਾਂ ਦੇ ਨਾਲ ਨਾਲ ਮਿੱਕੀ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਤੁਹਾਡੇ ਚਰਨਾਂ ਦੀ ਹਾਜ਼ਰੀ ਦਿੱਤੀ ਹੈ। ਸੋ ਸਾਰੇ ਭਗਤ ਜਨਾਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਰਿਣੀ ਹੈ, ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਵੱਲੋਂ ਇਹ ਮਾਂ ਦਾ ਜਾਗਰਣ ਕਰਵਾਇਆ ਜਾਂਦਾ ਹੈ, ਲੰਗਰ ਲਗਾਇਆ ਜਾਂਦਾ, ਮਾਂ ਨੂੰ ਯਾਦ ਕੀਤਾ ਜਾਂਦਾ ਹੈ। ਇੱਕ ਖੂਬਸੂਰਤ ਭਵਨ, ਖੂਬਸੂਰਤ ਸਟੇਜ, ਇਹ ਬਹੁਤ ਸਾਰੀ ਲਾਈਟਸ, ਕਿਆ ਬਾਤ ਹੈ, ਬਹੁਤ ਵਧੀਆ ਭਵਨ ਸਜਾਇਆ ਹੋਇਆ ਹੈ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਗਾਉਂਦਿਆਂ ਬੋਲਦਿਆਂ ਕਿਸੇ ਦੇ ਸ਼ਾਨ ਦੇ ਖਿਲਾਫ ਉੱਚਾ ਨੀਵਾਂ ਕੁਝ ਵੀ ਕਹਿ ਗਿਆ ਹੋਵਾਂ ਤੇ ਮਾਫੀ ਦਾ ਜਾਚਕ ਹਾਂ। ਜੇ ਵਾਕਿਆ ਹਾਜ਼ਰੀ ਪ੍ਰਵਾਨ ਹੋਈ ਹੈ, ਮੇਰੀ ਹਾਜ਼ਰੀ ਤੁਹਾਡੇ ਚਰਨਾਂ 'ਚ ਲੱਗੀ ਹੈ, ਮਾਂ ਦੇ ਚਰਨਾਂ 'ਚ ਲੱਗੀ ਹੈ, ਇੱਕ ਵਾਰੀ ਸਮੂਹ ਸੰਗਤ ਦੋਵੇਂ ਹੱਥ ਉੱਤੇ ਕਰਕੇ ਇੱਕ ਜੈਕਾਰਾ ਗੂੰਜਾਓ। ਜੈਕਾਰੇ ਮਾਂ ਸ਼ੇਰਾਂ ਵਾਲੀ ਜੀ ਦਾ, ਜੈਕਾਰੇ ਮਾਂ ਸ਼ੇਰਾਂ ਵਾਲੀ ਜੀ ਦਾ। ਬੋਲ ਸਾਚੇ ਦਰਬਾਰ ਕੀ, ਬੋਲ ਸਾਚੇ ਦਰਬਾਰ ਕੀ। ਬਹੁਤ ਜ਼ਿਆਦਾ ਰਿਣੀ ਹੈ, ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੈ। ਸੋ ਦਿਓ ਆਗਿਆ, ਹਾਜ਼ਰੀ ਕਰੋ ਪ੍ਰਵਾਨ। ਸਾਰਿਆਂ ਦਾ ਤਹਿ ਦਿਲੋਂ ਰਿਣੀ ਹੈ, ਸ਼ੁਕਰਗੁਜ਼ਾਰ ਹੈ। ਸੋ ਸ਼ੁਕਰੀਆ, ਮਿਹਰਬਾਨੀ। ਆਗਿਆ ਦੇ ਦਿਓ ਤੇ ਗੱਜ ਵੱਜ ਕੇ ਕਹਿ ਦਿਓ ਜੈ ਮਾਤਾ ਦੀ, ਜੈ ਮਾਤਾ।
ਸੋ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਰਣਜੀਤ ਰਾਣਾ ਮਿਊਜ਼ੀਕਲ ਗਰੁੱਪ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਅੱਜ ਦੇ ਇਸ ਜਾਗਰਣ ਦੀਆਂ ਔਰ ਵਿਆਹਾਂ ਸ਼ਾਦੀਆਂ, ਰ- ਭਗਵਤੀ ਜਾਗਰਣ ਔਰ ਰੰਗਾ ਰੰਗ ਪ੍ਰੋਗਰਾਮ ਕਰਵਾਉਣ ਦੇ ਲਈ ਸੰਪਰਕ ਕਰ ਸਕਦੇ ਹੋ ਗਾਇਕ ਰਣਜੀਤ ਰਾਣਾ musical group, G T road, Phagwara. Mobile number note ਕਰ ਸਕਦੇ ਹੋ ਅਠਾਨਵੇਂ ਸੱਤ ਸੌ ਚੌਵੀ ਸਤਾਈ ਸੱਤ ਸੌ ਛਿਆਸੀ ਸਤਾਈ ਦੋ ਸਤਾਈ। ਸੋ ਬੇਨਤੀ ਕਰਾਂਗੇ ਨਾਲ ਦੀ ਨਾਲ ਸਨਮਾਨ ਦਾਰਾ ਸਾਊਂਡ ਸਰਵਿਸ ਬੰਗਾ ਔਰ ਸਾਡੇ punjab ਦੀ ਨਹੀਂ ਹਿੰਦੁਸਤਾਨ ਦੀ ਬਿਹਤਰੀਨ ਸਾਊਂਡ, ਉਹਨਾਂ ਦਾ ਵੀ ਸਨਮਾਨ ਖਾਸ ਤੌਰ ਤੇ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ। ਸ਼ੁਕਰ ਅਦਾ ਕਰਦੇ ਹਾਂ। ਬੋਲੀਏ ਸੱਚੇ ਦਰਬਾਰ ਕੀ, ਸੱਚੇ ਦਰਬਾਰ ਕੀ।
ਸੋ ਇੱਕ ਬਹੁਤ ਜ਼ਰੂਰੀ ਸਨਮਾਨ ਡਾਕਟਰ ਮੁਕੇਸ਼ ਵਾਲੀਆ ਜੀ, ਜਿਨ੍ਹਾਂ ਨੇ ਇਹ ਮੈਡੀਕਲ ਦਾ ਕੈਂਪ ਲਵਾਇਆ ਹੈ। ਇਹ ਜਿੰਨੀ ਵੀ ਮਾਂ ਦੇ ਦਰਬਾਰ ਤੇ ਸੰਗਤ ਆ ਰਹੀ ਹੈ, ਵੈਸੇ ਤਾਂ ਇਹ ਉਹ ਦਰਬਾਰ ਹੈ ਜਿੱਥੋਂ ਹਰ ਕਸ਼ਟ ਕੱਟਿਆ ਜਾਂਦਾ ਹੈ, ਪਰ ਫਿਰ ਵੀ ਦੁਨਿਆਵੀ ਜਿੰਦੀ ਜੀਂਦਿਆਂ ਲੱਖਾਂ ਦੁੱਖ ਤਕਲੀਫਾਂ ਆਉਂਦੀਆਂ ਨੇ। ਸੋ ਇਹ ਰੱਬ ਲੋਕ ਨੇ, ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਜੀ। ਮੈਂ ਗੁਜ਼ਾਰਿਸ਼ ਕਰਾਂਗਾ ਕਿ ਪੂਰੀ ਪ੍ਰਬੰਧਕ ਕਮੇਟੀ ਨੂੰ ਕਿ ਡਾਕਟਰ ਸਾਹਿਬ ਉਹਨਾਂ ਦਾ ਸਨਮਾਨ ਉਹਨਾਂ ਦਾ ਹੋ ਰਿਹਾ ਹੈ ਔਰ ਆਪਾਂ ਸਾਰਿਆਂ ਨੇ ਰਲ ਕੇ ਇੱਕ ਜੈਕਾਰਾ ਮਾਂ ਦੇ ਦਰਬਾਰ ਤੇ ਬੋਲਣਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਬੜੀ ਮੁਹੱਬਤ ਕੀਤੀ ਹੈ ਸਾਰਿਆਂ ਨੇ, ਬੜੀ ਪਿਆਰ ਬਖਸ਼ਿਆ ਮਾਂ ਦੇ ਦਰਬਾਰ ਤੇ। ਸੋ ਬੋਲੀਏ ਸਾਚੇ ਦਰਬਾਰ ਕੀ। ਔਰ ਸ਼ੁਕਰਗੁਜ਼ਾਰ ਕਹਿੰਦਾ ਜੀ ਇਹਨਾਂ ਵੀਡੀਓ ਵਾਲਿਆਂ ਨੂੰ, ਇਹਨਾਂ ਫਿਲਮ ਮੇਕਰਾਂ ਨੂੰ ਜਿਹੜੇ ਕੈਮਰੇ 'ਚ ਬੰਦ ਕਰ ਰਹੇ ਨੇ ਅੱਜ ਦੇ ਆਪਣੇ ਇੱਕ ਇੱਕ ਪਲ।